ਜੀ ਅੱਜ ਆਪਾਂ ਪਹੁੰਚੇ ਹਾਂ ਪਿੰਡ ਮਾਨੀ ਸਿੰਘ ਵਾਲਾ ਤੇ ਬਾਬਾ ਜੀ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਆ ਆਪਣਾ ਜੀ?
ਸੁਖਮੰਦਰ ਸਿੰਘ, ਸਾਬਕਾ ਸਰਪੰਚ।
ਠੀਕ ਆ ਬਾਬਾ ਜੀ। ਤੇ ਬਾਬਾ ਜੀ, ਟਰੈਕਟਰ ਕਿਹੜਾ ਤੁਹਾਡੇ ਕੋਲੇ?
ਮੈਸੀ।
ਮੈਸੀ ਆ ਬਵੰਜਾ ਪੰਤਾਲੀ ਹੈ।
ਹਾਂ ਹਾਂ
ਤੇ ਕਿੰਨਾ ਟਾਈਮ ਹੋ ਗਿਆ ਬਾਬਾ ਜੀ ਇਹ ਰੱਖੇ ਨੂੰ?
ਦੋ ਹਜ਼ਾਰ ਚਾਰ ਮਾਡਲ ਆ।
ਠੀਕ ਹੈ ਜੀ, ਚਾਰ ਮਾਡਲ। ਨਵਾਂ ਹੀ ਲਿਆ ਸੀ ਤੁਸੀਂ?
ਨਵਾਂ ਜਮਾਂ।
ਠੀਕ ਆ। ਤੇ ਕਿਵੇਂ ਲੱਗਿਆ ਤੁਹਾਨੂੰ ਜਿਵੇਂ ਹੁਣ ਟਰੈਕਟਰ?
ਸਾਨੂੰ ਸਾਨੂੰ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ।
ਹਾਂ, ਇੱਕ ਗਹਿਣਾ ਹੀ ਇੱਕ ਸਾਡਾ ਤਾਂ।
ਤੇ ਗਹਿਣਾ ਹੀ ਆ, ਵਧੀਆ ਕੁਆਲਿਟੀ ਆ ਨਾ।
ਹੂੰ।
ਤੇ ਲੋਹੇ ਲਾਹੇ ਪੱਖੋਂ ਕਿਵੇਂ ਆ?
ਵਧੀਆ ਕੁਆਲਿਟੀ।
ਜਿਵੇਂ ਆਮ ਆਪਾਂ ਦੇਖਦੇ ਆ ਲੋਹਾ ਟਰੈਕਟਰ ਦਾ, ਇੰਨਾ ਟਾਈਮ ਹੋ ਗਿਆ ਹੁਣ ਤੁਹਾਨੂੰ ਵਰਤਦਿਆਂ ਨੂੰ।
ਲੋਹਾ ਠੀਕ ਆ, ਵਧੀਆ।
ਵਧੀਆ ਜਮਾਂ।
ਹਾਂ।
ਤੇ ਰਿਪੇਅਰ ਰਿਪੂਰ ਕਿੰਨੀ ਕਾ ਹੈ ਨੀ ਗੀ?
ਨਹੀਂ, ਹੈ ਨਹੀਂ ਇੰਨੀ। ਹੂੰ।
ਤੇ ਭਜਦਾ ਭੁਜਦਾ ਵਧੀਆ, ਜਿਵੇਂ ਆਪਣੇ ਨੌਜਵਾਨ ਮੁੰਡੇ ਕਹਿ ਦਿੰਦੇ ਆ ਟਰੈਕਟਰ ਭਜਾਉਣਾ ਹੈ, ਭਜਦਾ ਵੀ ਵਧੀਆ।
ਭੱਜਦਾ ਵਧੀਆ। ਹਾਂ, ਭੱਜਦਾ ਬਹੁਤ ਆ। ਹੂੰ।
ਘੈਂਟ ਚੀਜ਼ ਬਣਾਈ ਆ ਨਾ ਮੈਸੀ ਵਾਲਿਆਂ ਨੇ।
ਹੂੰ ਹੂੰ। ਚਾਰ ਲੀਟਰ ਨਾਲ ਫਰੀਦਕੋਟੋਂ ਮੁੜਿਆ ਦਾ ਟਰਾਲੀ ਦਾਣੇ ਲੈ ਕੇ।
ਠੀਕ ਆ। ਅੱਛਾ, ਇੰਨਾ ਤੇਲ ਵੀ, ਤੇਲ ਖਰਚਾ ਵੀ ਬਹੁਤ ਘੱਟ ਆ।
ਹੂੰ।
ਤੇ ਸੰਭਾਈ ਵੀ ਤੁਹਾਡੀ ਠੀਕ ਆ ਬਾਬਾ, ਇੰਨੇ ਸਾਲ ਹੋ ਗਏ ਹੈਗੇ, ਐਂ ਨੀ ਗਾ ਵੀ ਟਰੈਕਟਰ ਬਹੁਤ ਵਧੀਆ ਹਾਲਤ ਦੇ ਵਿੱਚ ਪਿਆ ਫਿਰ ਵੀ।
ਹਾਂ ਹੂੰ। ਠੀਕ ਹੂੰ।
ਐਤਕੀ ਤਾਂ ਚਲੋ ਆਪਾਂ ਦੱਸ ਦਈਏ ਵੀ ਆ ਮਿੱਟੀ ਪਾਈ ਬਾਹਲੀ ਪਈ ਹੈਗੀ, ਕਿਉਂਕਿ ਹੁਣ ਕੰਮ ਦਾ ਸੀਜ਼ਨ ਆ ਤੇ ਮਿੱਟੀ ਮੁੱਟੀ ਉਵੇਂ ਹੀ ਪਈ ਹੈਗੀ।
ਹੂੰ।
ਤੇ ਬਾਬਾ ਜੀ, ਜਿਵੇਂ ਮੰਨ ਲਓ ਹੁਣ ਤੁਸੀਂ ਇਹ ਵਾਹੀ ਕਰਦੇ ਆ ਇਹਦੇ ਨਾਲ, ਤੇ ਕਿਹੜੇ ਕਿਹੜੇ ਸੰਦ ਵਰਤਦੇ ਆ?
ਹਾਂਜੀ।
ਤਕਰੀਬਨ ਸਾਰੇ ਹੀ?
ਸਾਰੇ ਰੋਟਾਵੇਟਰ ਵੀ, ਤਵੀਆਂ ਵੀ, ਕਲਟੀਵੇਟਰ ਵੀ।
ਠੀਕ ਠੀਕ ਆ। ਤੇ ਕਿਹੜੇ ਗੇਅਰ ਗੂਰ 'ਚ ਚਲਾਉਂਦੇ ਆ ਫਿਰ?
ਪਹਿਲੇ।
ਪਹਿਲੇ 'ਚ।
ਹੂੰ।
ਠੀਕ ਆ, ਵਧੀਆ ਵਧੀਆ ਕੰਮ ਕੱਢਦਾ।
ਪਹਿਲੇ ਤੇ ਕਰਾਉਣ ਪੈਣਾ ਸਾਡਾ ਸੱਤ ਦੰਦਿਆਂ ਦਾ।
ਅੱਛਾ, ਠੀਕ ਆ ਜੀ।
ਹੂੰ। ਕਰਾਉਣ ਪੈਣੀ ਵੱਡਾ ਕਰਾਇਆ ਸੀ।
ਤੇ ਲੈਫਟ ਲੈਫਟ ਪੰਪ ਕਿਵੇਂ ਆ? ਲੈਫਟ ਜਿਵੇਂ ਕਹਿ ਦਿੰਦੇ ਆ ਮੈਸੀ ਦੀ।
ਲੈਟਨ ਦਾ ਛੇੜਿਆ ਹੀ ਨੀਗਾ।
ਨਹੀਂ, ਉਹ ਮਤਲਬ ਲੈਫਟ ਦੀ ਕੁਆਲਿਟੀ ਕਿਵੇਂ ਆ?
ਠੀਕ ਆ, ਵਧੀਆ।
ਵਧੀਆ ਲੈਫਟ ਦੀ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮੈਸੀ ਦੀ ਲੈਫਟ ਆ ਜਿਹੜੀ ਮੰਨੀ ਗਈ ਆ, ਵਧੀਆ ਹੈ ਨਾ ਕੁਆਲਿਟੀ।
ਹਾਂ, ਮੰਨੀ ਆ, ਵਧੀਆ। ਹੂੰ ਹੂੰ।
ਨਾਲੇ ਇੰਨੇ ਸਾਲ ਚਲਾਇਆ ਟਰੈਕਟਰ, ਵਾਕਈ ਕਰਮਾਂ ਵਾਲਾ ਹੀ ਹੁੰਦਾ ਬੰਦਾ ਜਿਹੜਾ ਲਈ ਫਿਰਦਾ ਨਾ ਇੰਨੇ ਸਾਲ।
ਤਾਂ ਚੋਰ ਚੋਰ ਤਾਂ ਦੇ ਪਰ ਮੈਂ ਨਹੀਂ ਵੇਚ ਤੇਰਾ ਜੀ।
ਠੀਕ ਹੈ ਜੀ,
ਚੋਰ ਤਾਂ ਦੇ ਲਾਵਾਂ ਲੈ ਲਈਏ ਹੋਰ।
ਠੀਕ ਹੈ ਜੀ।
ਤਾਂ ਮੈਂ ਕਿਹਾ ਨਹੀਂ, ਇਹ ਗਹਿਣਾ ਹੀ ਆ ਇੱਕ, ਵੇਚਣਾ ਨਹੀਂ ਅਸੀਂ, ਭਾਵੇਂ ਹੋਰ ਲੈ, ਭਾਵੇਂ ਸ਼ੌਂਕ ਨੂੰ ਲੈ ਲੈਣਾ, ਉਹ ਲੈ ਲੈਣ।
ਗਹਿਣਾ ਹੀ ਆ ਫਿਰ। ਠੀਕ ਹੈ ਜੀ, ਠੀਕ ਹੈ, ਇਹ ਰੱਖਣਾ ਹੀ ਰੱਖਣਾ।
ਹਾਂ, ਮੁੰਡੇ ਭਾਵੇਂ ਸ਼ੌਂਕ ਨੂੰ ਲੈ ਲੈਣ, ਇਹ ਰੱਖਣਾ ਹੀ ਰੱਖਣਾ।
ਠੀਕ ਹੈ। ਨਹੀਂ ਨਹੀਂ, ਕੁਆਲਿਟੀ ਵੀ ਵਧੀਆ ਪਈ ਆ ਟਰੈਕਟਰ ਦੀ।
ਹੂੰ।
ਕੰਮ ਤਾਂ ਉਨਾ ਹੀ ਦੇਈ ਜਾਂਦਾ ਨਵਿਆਂ ਜਿੰਨਾ ਕੰਮ ਦਿੰਦਾ।
ਸਾਨੂੰ ਤਾਂ ਬਾਹਲਾ ਦਿੰਦਾ ਕੰਮ ਇਹ, ਕਿਉਂ ਕੰਮ ਪੱਠੇ ਵੀ ਲਾਉਣੇ ਸੀ ਤੇ ਤੇਲ ਦਾ ਖਰਚਾ ਨਹੀਂ ਗਾ।
ਠੀਕ ਹੈ ਜੀ, ਠੀਕ ਹੈ ਜੀ।
ਸਾਡਾ ਤਾਂ ਇੱਕ ਗੱਡੇ ਵਾਲਾ ਹਿਸਾਬ ਆ।
ਤੇਲ ਦਾ ਖਰਚਾ। ਠੀਕ ਆ।
ਹੂੰ।
ਮਤਲਬ ਇੰਨੇ ਹੋਰ ਇੰਨਾ ਘੱਟ ਖਰਚੇ ਵਾਲਾ ਹੁੰਦਾ ਨਹੀਂ ਟਰੈਕਟਰ ਜਿਵੇਂ ਆਮ ਆਪਾਂ ਦੇਖਦੇ ਹਾਂ ਨਾ।
ਨਹੀਂ ਹੁੰਦਾ ਗਾ। ਆਹ ਭੁੱਲ ਹੀ ਜਾਂਦੇ ਆ, ਤੇਲ ਇੱਕ ਵਾਰੀ ਪਾ ਤਾਂ ਮੁੜ ਕੇ ਵੇਖਣ ਵੇਂਹਦੇ ਵੀ ਨੀ ਛੇਤੀ ਵੀ ਹੈਗਾ ਕਿ ਨਹੀਂ ਨਹੀਂ ਵਿੱਚ।
ਠੀਕ ਹੈ ਜੀ। ਨਹੀਂ ਨਹੀਂ, ਸਹੀ ਆ, ਸਹੀ ਆ ਬਾਈ।
ਹਾਂ ਹੂੰ।
ਬਾਕੀ ਕੁਆਲਿਟੀ ਵੀ ਸੋਹਣੀ ਆ ਜੀ।
ਕੁਆਲਿਟੀ ਹਾਂ ਜੀ।
ਤੇ ਧੰਨਵਾਦ ਆ ਜਿਹੜਾ ਤੁਸੀਂ ਟਾਈਮ ਦਿੱਤਾ ਇੰਨਾ ਸਾਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਠੀਕ ਹੈ ਜੀ।